ਮੈਂ ਤਾਂ ਸਿਆਪਾ ਹੀ ਪਾ ਲਿਆ, ਕਦੀ ਆਉਂ ਕਰ ਤੇ ਕਦੀ ਆਉਂ ਕਰ। ਉਹ ਵੇ ਦੌੜ ਲਾਉਂਦੀ ਐਵੇਂ ਨਾ ਬਹਾਨੇ ਹੀ ਡਈ ਲੱਭੇ, ਚੱਜ ਨਾਲ ਲਾ ਹਾਂ। ਹੱਦ ਹੋਈ ਇਹਦੇ ਵਾਲੀ ਦੌੜ, ਭਾਬੇ ਵਾਂਗੂ ਮਰੀ ਓਦਾਂ ਹੀ। ਸਵਾਹ ਨੇ ਦੌੜ ਲਾਉਣੀ।
ਚਲੋ ਤੁਸੀਂ ਲਾਓ ਹੁਣ। ਦੌੜ ਵੇਖ ਲਓ।
ਹਾਏ ਵੀਰ ਬਹਿ ਜਾ। ਹਾਏ ਹਾਏ, ਮੈਂ ਥੱਕ ਗਈ।
ਹੋ ਗਿਆ ਹੁਣ।
ਹਾਏ ਨੀ, ਮੇਰੇ ਕੋਲ ਨੀ ਦੌੜ ਲੱਗ ਗਈ, ਮੈਂ ਕੀ ਕਰਾਂ?
ਨਿਜਾ ਠਾਂ ਖਾਂਦੀ ਘਰੇ ਕੀ ਆ?
ਹਾਏ ਮੈਂ ਮਰ ਗਈ। ਹਾਏ ਨੀ, ਇਹ ਕੰਮ ਬੜਾ ਔਖਾ ਹੀ ਆ।
ਗੱਡੀ ਵਾ ਇਹਨੂੰ ਨਾਲ ਲੈ ਕੇ ਆਈ ਤੇ ਆਹ ਲਾਉਂਦੀ ਨੀ ਦੌੜ, ਹੁਣ ਲਾ।
ਹਾਏ ਨੀ, ਮੈਂ ਥੱਕ ਗਈ, ਉਹ ਨਾ ਥੱਕੀ ਹੋਊਗੀ। ਹਾਏ ਨੀ, ਮੈਂ ਕਿੱਦਾਂ ਭੱਜੂਗੀ ਜੇ ਕਿਤੇ ਭੱਜਣਾ ਪੈ ਗਿਆ ਤੇ?
ਨੀ ਉੱਠ ਤਾਂ, ਮੈਂ ਉਹ ਇੰਨਾ ਭਾਰਾ ਚੁੱਕ ਕੇ ਤੇ ਮੈਂ ਡੌਲੇ ਬਣਾਉਂਦੇ ਤੇ ਤੂੰ ਦੌੜ ਹੀ ਲੱਗੀ।
ਤੇਰੇ ਭਾਰੇ ਨੀ ਡੋਲੇ ਵਿਖਾਣ ਮੈਨੂੰ ਭਲਾ। ਆਹੋ ਨੀ, ਤੇਰੇ ਤੇ ਫਰਕ ਪੈ ਗਿਆ ਝਾਟੀ, ਮੈਂ ਵੀ ਉਹੀ ਨਾ ਬਣਾ ਲਾਂ।
ਤੂੰ ਦੌੜ ਲਾ ਪਹਿਲਾਂ। ਹਾਂ, ਤੂੰ ਉਹ- ਉਹਦੇ ਉਹਦੇ ਜੋਗੀ ਵੀ ਹੈ ਨਹੀਂ ਆ। ਚੱਲ ਲਾ ਲਾ ਲਾ, ਛੇਤੀ ਕਰ।
ਹਾਏ ਹਾਏ ਨੀ, ਚੱਲ ਚੱਲ।
ਦੌੜ ਲਾਉਣੀ ਮੈਂ ਵੇਹਨੀ ਆ, ਲਾ। ਮਾਸਾ ਉਧਰੋਂ ਹੋ ਕੇ ਹੋ ਕੇ ਲਾ ਲਾ।
ਹਾਏ ਨੀ, ਮਰ ਗਈ ਮੈਂ।
ਹਾਂ, ਬਸ ਕਰ ਹੁਣ, ਨਾ ਮੇਰੇ ਜੁੰਮੇ ਪੈ ਜੀ ਭੈਣੇ, ਬਹਿ ਜਾ ਨੀ, ਬਹਿ ਜਾ ਨੀ, ਬਹਿ ਜਾ।
ਹਾਏ ਹਾਏ ਹਾਏ।
ਇਹਨੇ ਵਕਤ ਪਾਉਣਾ ਈ।
ਕੀ ਕੀ ਹੋਇਆ?
ਮੈਂ ਵੀ ਇਹਨੇ ਵਕਤ ਪਾਉਣਾ ਹੀ।
ਮੈਂ ਭੱਜਦੀ ਰਵਾਂ।
ਚੌੜਿਆ ਭੱਜਿਆ ਵੀ ਕਿਹੜਾ।
ਚਾਚਾ, ਚਾਚਾ, ਮੈਂ ਭੱਜਦੀ ਰਵਾਂ।
ਚੱਲ।
ਚੰਗਾ।
ਮੈਨੂੰ ਪਾ ਦੋ, ਮੈਂ ਵੀ ਭੱਜਣ ਦਾ ਕਰਾਂ।
ਖਲੋ ਜਾ ਜਰਾ, ਕਰ ਲਾ, ਤੈਨੂੰ ਭੱਜਣ ਦਾ ਪੈ
ਤੂੰ ਖਲੋ ਜਾ ਵੀ ਤੇ ਖਲੋ ਕੇ ਖਲੋ ਕੇ ਬਣਾ ਲੈ।
ਵੀ ਆਖਿਆ ਤੁਹਾਡੇ ਨਾਲੋਂ ਵੱਧ ਦੌੜ ਲਾਉਣਾ ਤੇ ਮਾਸੀ ਤੂੰ ਕਹੀ ਮੇਰੇ ਮੁੰਡੇ ਨੇ ਤੇ ਦੌੜ ਹੀ ਲਾਣਾ, ਤੁਹਾਡੇ ਕੋਈ ਨਹੀਂ ਦੌੜਿਆ ਜਾਣਾ।
ਚੰਗਾ।
ਮੰਮਾ, ਮੈਂ ਖਲੋ, ਚਾਚਾ, ਹੁਣ ਮੈਂ ਖਲੋ ਕੇ ਖੇਲਣਾ ਵਾ।
ਤੂੰ ਇੱਥੇ ਖਲੋ ਜਾ ਤੇ ਮੈਂ ਤੈਨੂੰ ਕਹੂੰਗੀ ਵੀ ਪੁੱਤ ਤੂੰ ਭੱਜ ਲਾ। ਜੇ ਮੇਰੇ ਕੋਲ ਨਾ ਵੀ ਉਦੋਂ ਨੂੰ ਭੱਜਿਆ ਜਾਊ ਤੇ ਤੂੰ ਤੇ ਭੱਜ ਜੀ ਕਿਸੇ ਪਾਸੇ।
ਆਹੋ।
ਇੱਥੇ ਆ ਲੱਗ।
ਤਿੰਨ ਦੋ ਇੱਕ।
ਹਾਏ।
ਨੀ ਹੋਰ ਨਾ ਅੱਧੀ ਰਾਤ ਬਿਪਤਾ ਪਾਈ ਭੈਣੇ, ਪਾਣੀ ਲਿਆਵਾਂ?
ਨੀ ਮੈਂ ਕੀ ਕਰਾਂ? ਹਾਏ ਨੀ, ਮੈਂ ਤੇ ਸਾਹੋ ਸਾਈ ਹੋ ਗਈ। ਪੁੱਤ ਤੂੰ ਦੌੜ ਲਾ ਲਾ, ਜੇ ਮੇਰੇ ਕੋਲ ਨਾ ਵੀ ਉਦੋਂ ਨੂੰ ਭੱਜਿਆ ਜਾਊਗਾ, ਤੂੰ ਤੇ ਭੱਜਣ ਵਾਲੀ ਬਣੇਗੀ। ਜਦੋਂ ਕੋਈ ਫੜਨ ਆਊਗਾ ਤੂੰ ਦੌੜ ਜੀ। ਭੱਜ ਜਾ, ਭੱਜ ਜਾ ਤੂੰ।
ਜਾ ਤੂੰ ਲਾ ਜਾ।
ਹਾਏ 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 ਨੀ, ਮੈਂ ਮਰ ਗਈ, ਮੈਨੂੰ ਕਿਵੇਂ ਕਰਾਂ?
ਨੀ ਤੂੰ ਤੇ ਇੱਕੇ ਦਿਨ ਹੀ ਹੱਥਾਂ ਦਾ ਪਈਆਂ ਕਰਨ ਤੇ ਤੂੰ ਤੇ ਜਦੋਂ ਕਦੇ ਜਾਣਾ ਪਿਆ ਤੇ ਜਾਣਾ ਉੱਥੇ ਕਿੱਦਾਂ ਹੀ ਓ।
ਨਹੀਂ ਮੈਂ ਨਹੀਂ ਜਾਣਾ, ਮੈਂ ਇੱਥੇ ਕਿਤੇ ਲੁੱਕ ਲੱਗ ਜਾਣਾ। ਮੈਨੂੰ ਭਾਵੇਂ ਦਾਣਿਆਂ ਵਾਲੇ ਡਰੰਮ 'ਚ ਨਾ ਵੜਨਾ ਪਵੇ, ਮੈਂ ਤਾਂ ਨਹੀਂ ਜਾਣਾ।
ਨੀ ਜਾ ਠਾਂ ਨੀ, ਤੂੰ ਵੀ ਰੰਗ ਹੀ ਲਾਏ ਆ ਤਾਂ ਮੈਂ ਵੀ ਆ।
ਮੇਰੇ ਕੋਲ ਨੀ ਦੌੜ ਲੱਗਦੀ ਭੈਣੇ, ਮੈਂ ਵੜ ਜੂਗੀ ਕਿਤੇ। ਤੂੰ ਦੱਸੀ ਨਾ ਪਰ ਇਹਨਾਂ ਨੂੰ ਵੀ ਕਿੱਥੇ ਵੜੀ ਆ।
ਮੈਨੂੰ ਕੀ ਆ, ਆਪੇ ਕਢਾਉਂਦੀ ਫਿਰ। ਚੱਲ ਮੈਂ ਚੱਲ ਜਾ।
ਇੱਥੋਂ ਹੁਣ ਸ਼ੁਰੂ ਕਰਿਓ।
ਮੈਂ ਭੱਜਦੀ ਜਾਵਾਂ।
ਚੱਲ।
ਇੱਥੇ ਹੀ।
ਦੋ ਸਵਾਲ।
ਕਰੋ ਸ਼ੁਰੂ ਤੁਹਾਡੇ ਤੋਂ ਆ।
ਆਹੋ।
ਆਹੋ।
Three two one start.
ਉਹ ਠੀਕ ਠਾਕ ਸੁਆਹ ਵਾ ਉਹਨਾਂ ਦਾ, ਉਹਦਾ ਮੰਜੇ ਤੇ ਪਈ ਉਹ, ਜਾ ਵੇਖ ਜਾ ਕੇ ਉਹਨੂੰ।
ਤੇ ਮੰਜੇ ਤੇ ਉਹ ਹੈ ਹੀ ਨਹੀਂ ਆ ਬਾਹਰ।
ਅੰਦਰ ਚੱਲ ਗਈ ਹੋਣੀ ਆ ਉੱਥੇ, ਵੇਖ ਲੈ ਜਾ ਕੇ ਉਹਨੂੰ।
ਅੰਦਰ ਨਹੀਂ ਚੱਲ ਗਈ, ਪਰਲੇ ਘਰ ਚੱਲ ਗਈ ਹੋਣੀ ਆ।
ਅੰਦਰ ਨਹੀਂ, ਆਪਣੇ ਘਰ ਚਲ ਗਈ ਹੋਣੀ ਆ।
ਉੱਧਰ ਚਲ ਗਈ ਹੋਣੀ ਆ ਕਿ।
ਇਹ ਕਰ ਲਾ ਸਰ।
ਹਾਂ, ਬਾਹਰ ਮੰਜੇ ਤੇ ਪਈ ਉਹ।
ਬਾਹਰ ਤਾਂ ਕੋਈ ਨਹੀਂ, ਮੈਂ ਬਾਹਰੋਂ ਹੀ ਆਇਆ ਵਾਂ।
ਘਰ ਚੱਲ ਗਈ ਹੋਣੀ ਆ ਫਿਰ ਆਪਣੇ ਉਧਰ।
ਉਹ ਡਿੱਗ ਗਈ ਤੇ ਉਹ ਦੂਜੀ ਕਿੱਥੇ ਆ?
ਆਹੋ। ਦੂਜੀ ਵੀ ਇੱਥੇ ਹੋਣੀ ਆ ਕਿਤੇ।
ਕੋਈ ਗੱਲ ਨਹੀਂ, ਮੈਂ ਕਰਦਾ ਵਾਂ ਗੱਲ ਉਹਨਾਂ ਨਾਲ ਵੀ ਕਿਹੜੇ ਛੱਲ ਘਟੇ ਆ, ਹੁਣੇ ਪੂਰੇ ਕਰ ਦਿੰਦਾ ਇਹਨਾਂ ਦੇ ਮੈਂ।
ਚਲੋ ਸੈੱਲ ਪਾ ਲਈਏ ਹੁਣ।
ਤੁਸੀਂ ਦੌੜ ਜਾਓ।
ਆ ਜਾ ਗੁਰਨਾਮ। ਉਹ ਸੀਨ ਉਹ ਤੇ ਵੇਖ ਲਾ ਖਲੋ ਕੇ।
ਗੁ- ਗੁਰਪ੍ਰੀਤ ਨੂੰ ਇਹ ਹੁੰਦਾ ਵਾ ਵੀ ਮੈਂ ਵਿੱਚ ਆ ਜਾਵਾਂ ਬਸ।
ਹੱਦ ਹੀ ਹੋ ਗਈ ਗੁਰਸਲਾਈ ਦੇ ਕਿਤੇ।
ਹਾਂ ਕਰਦੇ, ਸੌਰੀ ਸੌਰੀ।
ਓਏ ਚੁੱਪ ਕਰ ਜਾ।
ਕਿੰਨੇ ਕੰਮ ਕਰਨੇ ਪੈਂਦੇ ਆ ਨਾ ਪਹਿਲਾਂ ਵੀ।
ਚਲੋ।
ਕੈਮਰਾਮੈਨ।
ਮੋਗੀ ਆਪ ਸੋਨੀ ਕਿ ਸੋਨੀ ਕੱਟ ਕਰਤੀ ਆ।
ਥੋੜੀ ਘੱਟ ਕੀਤੀ ਹੈ, ਬਾਅਦ
ਆ ਨਹੀਂ,
ਘੱਟ
ਚੋਂ ਕਰ ਦਿੰਦੀ ਆ।
ਨਹੀਂ ਘੱਟ ਕਰ ਲਈ।
ਕਰਨੀ ਆ, ਉਹ ਵੀਡੀਓ ਬਣਾਉਣੀ ਤੇ ਫਿਰ ਫੁੱਲ ਕਰ ਦੇਣਾ।
ਮੰਮਾ ਜੀ, ਮੈਂ ਵੀ ਵੀਡੀਓ ਚ ਆਉਣਾ ਵਾ।
ਹੋਰ ਘੱਟ ਕਰਦਾ।
ਇੰਦਾ ਇੰਦਾ।
ਚੱਲ
ਸਾਡੀ
ਕੈਮਰਾ ਸਾਹਿਬ,
ਉਹ ਲੈ ਜਾ।
ਸਾਡੀ ਸਾਰੀ ਟੀਮ।
ਉਹ ਕਰਨੀ ਆ ਨਾ, ਉਹ ਕਰਨੀ ਆ ਆਪਾਂ
ਕੈਮਰਾ ਸਾਹਿਬ।
ਚਲੋ।
ਵੀਡੀਓ ਬਣਾ ਲਈ, ਇੱਥੇ ਬਹਿ ਜਾ।
ਹੁਣ ਬੋਲਿਓ ਨਾ ਦੋਵੇਂ ਜਣੀਆਂ।
ਤੁਸੀਂ ਆਓ ਉਧਰੋਂ ਨਾ, ਮਾਈਕ ਦੋ ਨਾਲੇ ਮੈਨੂੰ।
ਇੱਧਰ ਆ ਜਾਓ।
ਮਾਈਕ ਮੰਮੀ ਨੂੰ ਕੋਈ
ਮੇਰੇ ਕੋਲ ਨਹੀਂ ਆਉਣਾ।
ਇੱਥੇ ਨਾ ਬਣਾ, ਇਹ ਚ ਵੀਡੀਓ ਬਣਾਉਣੀ ਆ।
ਬੀਜੀ ਤੁਸੀਂ ਉੱਥੇ- ਨਹੀਂ, ਇਹ ਚ ਕੱਖ ਨਹੀਂ ਬਣਾਇਆ। ਬੀਜੀ, ਤੁਸੀਂ ਬਾਹਰ ਬਹਿ ਜਾਓ।
ਤੂੰ ਉਹ ਤੇ ਚੱਲ ਜਾ, ਚੱਲ ਜਾ ਉੱਥੇ ਚੱਲ ਜਾ।
ਪਤਾ ਨਹੀਂ ਹੁਣ ਕੀ ਬਣਨਾ ਈ ਤੇ ਕੀ ਨਹੀਂ ਬਣਨਾ।
ਉਹ ਮੇਰੀ ਗੱਲ ਸੁਣ, ਕਿਹੜੇ ਛੱਲ ਹੁਣ ਤੁਹਾਡੇ ਪਾਉਣ ਵਾਲੇ ਆ?
ਕਾਹਦੇ ਸੈੱਲ ਪਾਉਣੇ ਆ?
ਕਿਉਂ, ਹੋਇਆ ਕੀ ਆ ਪਹਿਲਾਂ ਮੈਨੂੰ ਦੱਸ।
ਉਹ ਨਹੀਂ ਹੋਇਆ ਹੋਣਾ ਕੀ ਆ?
ਤੇ ਉਹਨੂੰ ਕੀ ਹੋਇਆ ਜਿਹੜੀ ਡਿੱਗੀ ਸੀ?
ਉਹਨੂੰ ਵੀ ਕੁਛ ਨਹੀਂ ਹੋਇਆ, ਆਪਣੇ ਘਰ ਲਈ ਕੰਮ ਧੰਦਾ ਕਰਨ।
ਮਾਤਾ ਕਹਿਣ ਡਈ, ਉਹ ਕਹਿਣ ਡੀਆਂ ਵਾ ਇਹ ਟਾਈਮ ਪੀਸ ਵਾਲੇ ਛੱਲ ਪਾਉਣੇ ਆ ਸਿਰ 'ਚ।
ਸਾਨੂੰ ਕੀ ਪਤਾ, ਮਾਤਾ ਨੂੰ ਪਤਾ ਹੋਊਗਾ ਕਿ ਸਾਨੂੰ ਕੀ ਪਤਾ। ਅਸੀਂ ਤੇ ਮੈਂ ਤੇ ਅੰਦਰ ਬੈਠੀ ਆ ਤੇ ਉਹ
ਓਏ ਮੈਂ ਤੇ ਉਦੋਂ ਉਦਾਂ ਹੀ ਤੇਰੇ ਨਾਲ ਗੱਲ ਕੀਤੀ ਵੀ ਤੁਹਾਡੇ ਛੱਲ ਬਦਲਾਉਣ ਵਾਲੇ ਆ, ਤੇਰਾ ਦਿਮਾਗ ਨਹੀਂ ਕੰਮ ਕਰਦਾ।
ਕੀ ਪਤਾ, ਆਪੇ ਤਾਂ ਤੁਸੀਂ ਸਲਾਹਾਂ ਦੇਣ ਵਾਲੇ ਆ ਤੇ ਆਪੇ ਤੁਸੀਂ ਦੱਸਣ ਵਾਲੇ, ਸਾਨੂੰ ਕੀ ਪਤਾ ਵਾ ਹੁਣ।
ਉਹ ਪਿੰਡ ਫੋਨ ਕਰਕੇ ਪੁੱਛ ਲੈਣਾ ਸੀ ਵੀ ਛੱਲ ਦੇ ਜੋ ਇੱਥੋਂ, ਦਿਮਾਗ 'ਚ ਪਾਉਣੇ ਆ ਅਸੀਂ।
ਆਪੇ ਤਾਂ ਕਰੀ ਜਾਂਦੇ ਉਦਣ ਵੀ ਸੈੱਲ ਪੈਂਦੇ ਆ, ਸੈੱਲ ਪੈਂਦੇ, ਸਾਨੂੰ ਕੀ ਪਤਾ ਹੁਣ ਇਹੋ ਸੈੱਲ ਹੋਣੇ ਆ, ਹੋਰ ਸੈੱਲ ਕਾਹਦੇ ਹੁੰਦੇ ਆ?
ਪਤਾ ਨਹੀਂ ਕਿੱਥੇ ਤੂੰ ਪੰਜ ਪੜ੍ਹੀ ਐ, ਇਹ ਮੈਂ ਪੰਜ ਪੜ੍ਹੀ ਐ, ਐਉਂ ਆ ਜਾਊਂ ਆ। ਇਹ ਮੇਰੇ ਹਿਸਾਬ ਨਾਲ ਉਦਾਂ ਹੀ ਤੁਸੀਂ ਸ਼ਦਾਈ ਜੇ।
ਅਹ ਸ਼ਦਾਈ ਆ ਆਪਾਂ ਇੱਥੇ, ਤੁਸੀਂ ਵੱਡੇ ਚਲਾਕ ਵਾਗੇ।
ਉਹ ਤੈਨੂੰ ਕੋਈ ਅਮਲੀ ਉਮਲੀ ਚਾਹੀਦਾ ਸੀ।
ਠੀਕ ਆ ਨਾ? ਨਾਲੇ ਤੈਨੂੰ ਕੁੱਟਦਾ ਨਾਲੇ ਰੋਜ਼, ਤੇ ਆਪੇ ਤੇਰੇ ਛੱਲ ਪੂਰੇ ਕਰ ਛੱਡਣੇ ਹੀ ਉਹਨੇ।
ਕੁੱਟਦਾ ਤੁਸੀਂ ਤਾਂ ਬਹੁਤ ਕਸਰ ਛੱਡਦੇ ਹੋ ਕਿਤੇ। ਉਦਣ ਵੀ ਮੇਰਾ ਮਾਰ ਮਾਰ ਚਪੇੜਾਂ ਤੇ ਮੂੰਹ ਲਾਲ ਕਰਤਾ ਤੇ ਹਾਲੇ ਮੈਂ ਕੁੱਟਦਾ ਨਹੀਂ।
ਨਹੀਂ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ? ਆ ਵੀ ਛੱਲ ਪੈਂਦੀ ਹੁੰਦੀ ਆ ਭਲਾ ਦਿਮਾਗ 'ਚ?
ਹਾਏ ਰੱਬਾ, ਸਾਨੂੰ ਕੀ ਪਤਾ ਹੁਣ, ਆਪੇ ਤਾਂ ਤੁਸੀਂ ਕਹਿੰਦੇ ਸੀ, ਸਾਨੂੰ ਕੀ ਪਤਾ ਵਾ।
ਯਾਰ, ਐਡਾ ਬੰਦਾ ਮੂਰਖ ਥੋੜਾ ਹੁੰਦਾ ਵਾ ਵੀ ਉਹਨੂੰ ਛੱਲਾਂ ਦਾ ਹੀ ਨਾ ਪਤਾ ਹੋਵੇ ਵੀ ਛੱਲ ਕਿਹੜੇ ਆ ਦਿਮਾਗ 'ਚ।
ਸਾਨੂੰ ਪਤਾ ਛੱਲ ਛੁੱਲ ਕਿਹੜੇ ਹੁੰਦੇ ਕਿਹੜੇ।
ਇੱਥੇ ਇਹ ਵੀ ਗੱਲ ਕਰੀ ਨਾ ਲਵਲੀ ਵੀ ਇੱਕ ਤੇ ਸਾਡੀ ਮਾਤਾ ਨਹੀਂ ਚੰਗੀ,
ਦਿਖਾ ਕੇ ਰੱਖ।
ਵੇਖ ਲਾ।
ਹੈਂ?
ਵੀ ਇੱਕ ਤੇ ਸਾਡੀ ਮਾਤਾ ਨਹੀਂ ਚੰਗੀ, ਮਾਤਾ ਸਾਡੀ ਨੇ ਤੇ ਸਾਡੀ ਜ਼ਿੰਦਗੀ ਖਰਾਬ ਕਰ ਦਿੱਤੀ ਏ ਦੋਵਾਂ ਦੀ ਤੁਹਾਨੂੰ ਲਿਆ ਕੇ।
ਮਾਤਾ ਵਾਲੀ ਮੰਮੀ ਹੋਣੀ ਦੀ ਗੱਲ
ਠੀਕ। ਉਹ ਸਾਡੀ ਤੇ ਜ਼ਿੰਦਗੀ ਖਰਾਬ ਕਰਤੀ ਆ ਮਾਤਾ ਨੇ ਵਿਆਹ ਕਰਕੇ ਇਹਦੇ। ਚੰਗੇ ਭਲੇ ਜੀਂਦੇ।
ਆਹੋ ਵੇ, ਜ਼ਿੰਦਗੀ ਖਰਾਬ ਕਰਤੀ ਹੈ ਤੁਹਾਡੀ ਇੱਥੇ। ਤੁਹਾਨੂੰ ਰੋਟੀਆਂ ਜੋ ਦਿੰਦੀਆਂ ਲਾ ਲਾ ਕੇ ਤਾਂ ਤੁਹਾਨੂੰ ਤਾਂ ਲੱਗਦਾ।
ਆ ਰੋਟੀਆਂ ਤੇ ਬਹੁਤ ਲਾਈਆਂ ਵਾ, ਅਜੇ ਤੇ ਮੇਰੇ ਹਿਸਾਬ ਨਾਲ ਸਬਜ਼ੀ ਬਣਾਉਣ ਵਾਲੀ ਪਈ ਆ। ਪਹਿਲਾਂ ਦੌੜ ਲਾ ਲੈਣੀ ਸੀ ਨਾ ਬਾਹਰ।
ਦੌੜ ਦੂੜ ਕਾਹਦੀ ਲਾਉਣੀ ਆ? ਉਹਨੂੰ ਆਖਿਆ ਸੀ ਵੀ ਸਵੇਰੇ ਲਾ ਲਾਂਗੇ, ਉਹ ਵੀ ਅੱਧੀ ਰਾਤ ਮੇਰੇ ਵੱਲ ਦੌੜੀ ਆਈ ਤੇ ਡਹਿ ਪਈ ਦੌੜ ਲਾਉਣ ਤੇ ਮੁੜ ਕੇ।
ਤੇ ਉਹ ਇੱਟਾਂ ਤੇ ਡੰਬਲ ਜਾ ਕਿੰਨੇ ਰੱਖਿਆ ਵਾ ਉੱਥੇ?
ਮੈਂ ਤੇ ਨੀ ਰੱਖਿਆ।
ਤੂੰ ਕਿਉਂ ਨਹੀਂ ਰੱਖਿਆ? ਤੂੰ ਰੱਖਿਆ ਹੋਣਾ, ਮਾਤਾ ਨੇ ਮੈਨੂੰ ਦੱਸਤਾ ਵਾ ਸਭ ਕੁਝ।
ਤੂੰ ਹੁਣ ਇੱਥੇ ਨੂੰ ਡੋਲੇ ਵਿਖਾਲ ਨਾ ਵੀ ਲੈ ਡੰਬਲ ਰੱਖਿਆ ਤੇ ਆ ਵੇਖਾ ਮੇਰੇ ਡੋਲੇ ਕਿੱਡੇ ਕਿੱਡੇ ਵੱਡੇ ਹੋ ਗਏ ਆ। ਵੇਖ।
ਨਹੀਂ, ਬਹਿ ਦੋ ਮਿੰਟ ਬਹਿ, ਚੱਲ।
ਡੰਬਲ ਰੱਖਿਆ ਸੀ ਤੇ ਇੱਧਰ ਵੇਖ, ਆਵੇ ਆਵੇ ਡੋਲੇ।
ਉਹ ਬਣਾ ਜੇ ਬਣਾਉਣੀ ਆ।
ਡੋਲੇ ਤੇ ਕਿਤੇ ਹੱਥ 'ਚ ਨਹੀਂ ਆਉਣ ਡੇ।
ਨਹੀਂ, ਇੱਥੇ ਮੈਂ ਇੱਥੇ।
ਨਿਆਣੇ ਹੱਸਦੇ ਹੀ ਵੇਖੜੇ ਕਰਨ।
ਲੀਨ, ਮੰਮੀ ਦੇ ਡੋਲੇ ਕਿੱਦਾਂ?
ਦੋੜੇ ਨਹੀਂ ਆ।
ਲੀਨ ਵਾਲੀ ਤਾਂ ਆਪ ਕਰ ਦਿੰਦੀ।
ਮੇਰੇ ਦੋੜੇ ਆ ਗਏ ਆ।
ਕਿੰਨਾ ਕਿੱਦਾਂ ਦੇ ਡੋਲੇ ਮੰਮਾ ਦੇ? ਏਦਾਂ ਦੇ?
ਮੇਰੇ ਦੋੜੇ ਆ ਗਏ ਆ।
ਹਾਂ, ਲੀਨ ਦੇ ਹੈਗੇ, ਲੀਨ ਦੇ
ਮੇਰੇ ਆਂਦੀ ਹੈਗੀ ਆ।
ਚਲੋ ਚਲੋ।
ਹੈਗੇ।
Three two one start.
ਮੇਰੇ ਦੋੜੇ ਆ।
Dumbbell.
ਹੋ ਚੱਲ ਆ ਬੰਬਲ।
ਪਾਪਾ, ਪਾਪਾ ਨਹੀਂ ਆ ਗਏ।
ਵੇ ਕਿਹੜਾ ਬੰਬਲ?
ਮੈਂ ਰੇਟ ਚੁੱਕੀ।
ਮੇਰਾ ਮੇਰਾ
ਚਲੋ ਚਲੋ। ਨਹੀਂ, ਚੁੱਪ।
Three two three two one start.
Bumble.
ਉਹ ਭਰਾ ਡੰਬਲ ਕਹਿਣ ਡਿਆ ਵਾਂ।
ਉਹੀ ਫਿਰ ਚੁੱਕਿਆ ਸੀ, ਆਵੇ ਡੋਲੇ, ਆਵੇ ਆਵੇ।
ਉਹ ਮੇਰੀ ਵੱਜ ਗਈ ਨਾ ਇੱਕ ਤੇ ਡੌਲੇ ਤੇਰੇ।
ਤੇਰੇ ਦੋੜੇ ਸਿਰ ਤੇ ਤੋਰੇ ਨਾਲ ਤੂੰ ਬਣਨੀ ਆ।
ਕੱਟਦਾ ਨਹੀਂ ਸੀ ਨਾ।
ਮਾਮਾ ਜੀ, ਮੈਂ ਕਹਿੰਦੀ ਅਬ ਤੋਲੇ ਤੇ ਤੇ ਫਿਰ ਤੂੰ ਕਰਨੀ ਹੈ।
ਨਹੀਂ ਨਹੀਂ, ਦੱਸ ਮੈਨੂੰ ਇੱਕ। ਅੱਤ ਚੁੱਕੀ ਜਿਹੜੀ ਤੁਸੀਂ ਚਾਉਣੇ ਆ। ਉਹ ਜਾ ਛੱਡ ਹੁਣ ਗੱਲਾਂ ਨੂੰ ਤੇ ਜਾ ਰੋਟੀ ਪਾਣੀ ਦਾ ਕਰ। ਸਵੇਰੇ ਟਾਈਮ ਨਾਲ ਉੱਠਣਾ ਨਾ, ਰਖੜੀ ਆ, ਨਿਆਣਿਆਂ ਨੇ ਬੰਨਣੀ ਹੋਣੀ ਆ। ਡੌਲੇ ਡਈ ਬਣਾਉਣ।
ਆ ਮਾਤਾ ਵੀ ਨਾ ਵੱਢਣ ਵਾਲੀ ਆ ਕਿਤੇ।
ਰੁਕ ਜਾ।
ਮੰਮਾ, ਸਾਡੇ ਵੱਲ ਕੈਮਰਾ ਲੈ ਆ।
ਆਹ ਕੀ ਬਣ ਗਿਆ ਵਾ? ਤਿੰਨ ਹੂੰ three two one start.
ਤੂੰ ਹੁਣ ਵੀਡੀਓ 'ਚ ਹੀ ਆ ਨਾ। ਵੱਜ ਗਈ ਨਾ ਇੱਕ ਤੇ ਨਾਲ ਹੀ ਡੌਲੇ ਬਣ ਜਾਣੇ ਤੇ ਨਾਲ ਹੀ ਸ਼ਾਇਦ ਠੀਕ ਹੋ ਜਾਣੇ ਆ। ਹੱਥ ਚੁੱਕੀ ਜਿਹੜੀ ਤੂੰ। ਜਾ ਰੋਟੀ ਪਾਣੀ ਪਕਾ, ਜਾ ਕੇ ਖਾਈਏ। ਨਾਲੇ ਸਵੇਰੇ ਟਾਈਮ ਨਾਲ ਉੱਠਣਾ ਵਾ, ਰਖੜੀ ਆ ਸਵੇਰੇ। ਨਾਲੇ ਨਿਆਣਿਆਂ ਨੂੰ ਸਵਾਲ।
ਇੱਕ ਕੱਲੀ ਰੱਖੜੀ ਨਹੀਂ ਨਾ ਕਹਿਣਾ ਇੱਥੇ, ਕਹਿਣਾ ਵੀ ਨਿਆਣਿਆਂ ਨੂੰ ਬੰਨਣੀ ਵੀ ਆ।
ਹੂੰ।
ਵੀ ਨਿਆਣਿਆਂ ਨੇ ਰੱਖੜੀ ਵੀ ਬੰਨਣੀ ਆ ਸਵੇਰੇ ਤੇ ਇੱਥੋਂ।
ਨਿਆਣਿਆਂ ਨੂੰ ਬੰਨਣੀ।
ਨਹੀਂ, ਉਹ ਰਖੜੀ ਦੇ ਵਿੱਚ ਹੋ ਗਿਆ, ਪਤਾ ਹੀ ਆ ਫਿਰ ਉਹ।
ਉਹ ਤਾਂ ਹੋ ਹੀ ਗਿਆ। ਜਾ ਇੱਥੇ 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 ਖਲੋ, ਇੱਥੇ ਖਲੋ, ਚਲੋ।
three two one start.
ਹੱਥ ਚੁੱਕੀ ਆ ਜਿਹੜੀ ਤੁਸੀਂ। ਨਹੀਂ ਚੁੱਪ, ਨਹੀਂ ਚੁੱਪ।
three two one start.
ਇੱਕ ਤੇ ਆ ਮਾਤਾ ਵਾ ਨਾ ਜਿਹੜੀ, ਇਹ ਵੀ ਕਿਤੇ ਨਾ ਵੱਢਣ ਵਾਲੀ ਆ ਕਿਤੇ। ਐਡੀ ਕਿਤੇ ਹੈਗੀ ਏ ਚੁਗਲਖੋਰ, ਕਿਤੇ ਚੁਗਲੀ ਦੀ ਇੰਨੀ ਆਦਤ ਵਾ ਨਾ ਕਿਤੇ ਇਹਨੂੰ ਕਿ ਜਿਹੜਾ ਕੋਈ।